ਤੇ ਵਧੀਆ ਜ਼ਿੰਦਗੀ ਜੀਓ, ਚੰਗੇ ਬੰਦੇ ਬਣੀਏ। ਬਾਬੇ ਨੇ ਆਖਿਆ ਸੱਚ ਝੂਠ ਖਰੀਦ ਕੇ ਲਿਆ, ਤੇ ਮਰਦਾਨਾ ਮੂਲੇ ਦੇ ਕੋ ਗਿਆ ਤੇ ਉਹਨੇ ਫਿਰ ਡੈਰੀ ਤੇ ਲਿਖਿਆ, ਮਰਨਾ ਸੱਚ ਮੌਤ ਸਚਾਈ ਹੈ। ਗਿਣਤੀ ਕਰ ਲਓ ਜਿੰਨੀ ਸੰਗਤ ਬੈਠੀ, ਕਾਪੀ ਤੇ ਨਾਂ ਲਿਖ ਲਓ। ਬਾਬਾ ਜੀ ਨੂੰ ਕਹੋ ਅਗਲੇ ਸਾਲ ਨੂੰ ਸਮਾਗਮ 'ਚ ਵੇਖਿਓ ਕਈ ਨਹੀਂ ਹੋਣੇ। ਆਖੋ ਸਤਨਾਮ, ਨਹੀਂ ਹੋਣੇ। ਕਾਹਦਾ ਦਾਅਵਾ ਕਰਦਾ? ਕਹਿੰਦੇ ਦੋ ਅੱਖਰਾਂ ਦਾ ਬੰਦਾ ਬਣਦਾ ਬੁੱਲੇ ਸ਼ਾਹ, ਦੋ ਅੱਖਰਾਂ ਦਾ ਬੰਦਾ ਬਣਦਾ, ਦੋ ਅੱਖਰਾਂ ਦੀ ਜਾਨ, ਦੋ ਅੱਖਰਾਂ ਦਾ ਦਾਅਵਾ ਕਰਦਾ ਤੇ ਦੋ ਅੱਖਰਾਂ ਦਾ ਮਾਣ, ਦੋ ਅੱਖਰਾਂ ਦਾ ਸਿੱਖ ਬਣਦਾ ਤੇ ਦੋ ਅੱਖਰਾਂ ਦਾ ਰਾਮ, ਦੋ ਅੱਖਰਾਂ ਦਾ ਅੱਲਾ ਬਣਿਆ ਤੇ ਦੋ ਅੱਖਰਾਂ ਦਾ ਖਾਣ, ਦੋ ਅੱਖਰਾਂ ਦੀ ਅੱਗ ਬਾਲਤੀ, ਦੋ ਅੱਖਰਾਂ ਦੀ ਤੀਲੀ ਲਾ ਕੇ ਰੱਖਤਾ ਛੇ ਫੁੱਟ ਦਾ ਬੰਦਾ ਦੋ ਅੱਖਰਾਂ ਦੀ ਰਾਖ ਬਣਾ ਕੇ। ਇੰਨੀ ਕੁ ਖੇਡ ਆਪਣੀ। ਤੇਰਾ ਮੇਰਾ ਮੁਸਾਫਰਾ ਕੀ ਝਗੜਾ, ਨਾ ਤੂੰ ਰਹਿਣਾ ਨਾ ਮੈਂ ਰਹਿਣਾ, ਸੱਦੇ ਆਏ ਤੇ ਬੁੱਕਲਾਂ ਮਾਰ ਜਾਣਾ, ਤੂੰ ਵੀ ਢਹਿ ਪੈਣਾ ਤੇ ਮੈਂ ਵੀ, ਜੋ ਲਿਖਿਆ ਵਿੱਚ ਮੁਕੱਦਰਾਂ ਦੇ ਉਹੀਓ ਤੂੰ ਲੈਣਾ ਤੇ ਉਹੀਓ ਤੇਰਾ ਮੇਰਾ ਮੁਸਾਫਰਾ ਕੀ ਝਗੜਾ।